ਲਓ, ਅੱਜ ਬੜੇ ਦੇਰ ਬਾਅਦ ਇੱਕ ਵੀਡੀਓ ਤੁਹਾਡੀ ਖਿਦਮਤ ਵਿੱਚ ਪੇਸ਼ ਕਰ ਰਹੇ ਨੇ ਕਲਾਕਾਰ ਨੇ ਅਨਮੋਲ ਸਿੰਘ ਜੀ। ਤੇ ਲਓ, ਇੱਕ ਪੰਜਾਬੀ ਗੀਤ ਸੁਣੋ। ਹਾਂਜੀ।
ਹੱਸਦੇ ਬਸਦੇ ਪੀੜਾਂ ਲੈ ਕੇ ਚੱਲੇ ਆਂ, ਤੇਰੇ ਕਰਕੇ ਰਹਿ ਗਏ ਜੱਗ ਤੇ ਕੱਲੇ ਆਂ। ਸਾਨੂੰ ਮਿਲਿਆ ਜੱਗ ਦਾ ਤਾਨਾ ਉਲਟਾ ਖੈਰ ਵੇ ਰੱਬਾ, ਅਸੀਂ ਵਾਂਗ ਰਫਿਊਜ਼ੀਆਂ ਨਿਕਲੇ ਉਹਦੇ ਸ਼ਹਿਰੋਂ ਵੇ ਰੱਬਾ। ਅਸੀਂ ਵਾਂਗ ਰਫਿਊਜ਼ੀਆਂ ਨਿਕਲੇ ਉਹਦੇ ਸ਼ਹਿਰੋਂ ਵੇ ਰੱਬਾ। ਕਹਿਰ ਤੇਰੇ ਦੀਆਂ ਕਣੀਆਂ ਦਾ ਮੀਂਹ ਪੈਂਦਾ ਰਿਹਾ, ਮੈਂ ਹਾਂ ਪਤਾਸਾ ਜੱਗ ਚੰਦਰੇ ਨੂੰ ਕਹਿੰਦਾ ਰਿਹਾ।
ਵਾਹ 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 ਵਾਹ।
ਕਹਿਰ ਤੇਰੇ ਦੀਆਂ ਕਣੀਆਂ ਦਾ ਮੀਂਹ ਪੈਂਦਾ ਰਿਹਾ, ਮੈਂ ਹਾਂ ਪਤਾਸਾ ਜੱਗ ਚੰਦਰੇ ਨੂੰ ਕਹਿੰਦਾ ਰਿਹਾ। ਡਾਢਿਆਂ ਅੱਗੇ ਕਾਹਦਾ ਜ਼ੋਰ ਗਰੀਬਾਂ ਦਾ, ਸਾਨੂੰ ਸੱਜਣਾਂ ਵਿੱਚੋਂ ਦਿਸਿਆ ਰੂਪ ਰਕੀਬਾਂ ਦਾ। ਤੇਰਾ ਅੰਮ੍ਰਿਤ ਕੌੜਾ ਲੱਗਿਆ ਸਾਨੂੰ ਜ਼ਹਿਰੋਂ ਵੇ ਰੱਬਾ, ਅਸੀਂ ਵਾਂਗ ਰਫਿਊਜ਼ੀਆਂ ਨਿਕਲੇ ਉਹਦੇ ਸ਼ਹਿਰੋਂ ਵੇ ਰੱਬਾ। ਰਾਹਾਂ ਦੇ ਵਿੱਚ ਖਿੜਨਾ ਕਾਹਦਾ ਕਲੀਆਂ ਦਾ, ਮੈਂ ਕੱਚ ਬਣ ਕੇ ਰਿਹਾ ਮਖਮਲੀ ਗਲੀਆਂ ਦਾ। ਰਾਹਾਂ ਦੇ ਵਿੱਚ ਖਿੜਨਾ ਕਾਹਦਾ ਕਲੀਆਂ ਦਾ, ਮੈਂ ਕੱਚ ਬਣ ਕੇ ਰਿਹਾ ਮਖਮਲੀ ਗਲੀਆਂ ਦਾ। ਖੀਕਣ ਕਿਰਦੇ ਜਾਂਦੇ ਗਮ ਦੀ ਖਾਰੀ ਚੋਂ, ਸਾਡੇ ਦੁੱਖ ਲਿਖੇ ਨਹੀਂ ਜਾਣੇ ਕਿਸੇ ਲਿਖਾਰੀ ਤੋਂ। ਸਭ ਬੋਲ ਤਿਲਕਦੇ ਫਿਰਦੇ ਆਪਣੀ ਪੈਰੋਂ ਵੇ ਰੱਬਾ, ਅਸੀਂ ਵਾਂਗ ਰਫਿਊਜ਼ੀਆਂ ਨਿਕਲੇ ਉਹਦੇ ਸ਼ਹਿਰੋਂ ਵੇ ਰੱਬਾ। ਸਾਨੂੰ ਮਿਲਿਆ ਜੱਗ ਦਾ ਤਾਨਾ ਉਲਟਾ ਖੈਰੋਂ ਵੇ ਰੱਬਾ।
ਇਸ ਗਾਣੇ ਨੂੰ ਸੁਣਨਾ ਤੇ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਮੈਂ ਤੁਹਾਡਾ ਆਪਣਾ ਪ੍ਰੋਫੈਸਰ Kailash Atwal. ਬੜੀ ਮਿਹਰਬਾਨੀ ਜੀ, thank you.